ਆਓ ਵੀ ਸੱਜਣੋ ਮਿੱਤਰੋ, ਅੱਜ ਆਪਾਂ ਤੁਹਾਨੂੰ ਇਸ ਝੋਟੀ ਬਾਰੇ ਜਾਣਕਾਰੀ ਦੇਈਏ। ਇਹ ਝੋਟੀ ਬਕਾਊ ਆ, ਪਿੰਡ ਭਗਤਾ ਭਾਈ ਕਾ ਝੋਟੀ ਆ। ਵੀਡੀਓ ਨੂੰ ਅਖੀਰ ਤੱਕ ਦੇਖਿਓ, ਸਾਰਾ ਐਡਰੈਸ, ਫੋਨ ਨੰਬਰ ਅਖੀਰ ਵਿੱਚ ਦੱਸਾਂਗੇ। ਤੇ ਝੋਟੀ ਗਾਰੰਟੀ ਨਾਲ ਸੱਤ ਤੋਂ ਸਾਢੇ ਸੱਤ ਮਹੀਨੇ ਦੁੱਧ ਦੀਆਂ ਸੱਲਾਂ ਮਰਾਉਂਦੀ ਆ। ਸੂਣ ਤੋਂ ਬਾਅਦ ਝੋਟੀ ਸੱਤ ਤੋਂ ਸਾਢੇ ਸੱਤ ਮਹੀਨੇ ਦੁੱਧ ਦੀਆਂ ਸੱਲਾਂ ਮਰਾਉਂਦੀ ਆ। ਇਕੱਤੀ ਸੱਤ ਦੋ ਹਜ਼ਾਰ ਚੌਵੀ ਨੂੰ ਇਹ ਝੋਟੀ ਸੂਈ ਸੀ। ਇਕੱਤੀ ਸੱਤ ਦੋ ਹਜ਼ਾਰ ਚੌਵੀ ਨੂੰ ਝੋਟੀ ਇਹ ਸੂਈ ਆ। ਤੀਜੇ ਸੂਏ ਝੋਟੀ ਆ, ਇਸੇ ਘਰ ਦੀ ਜੰਮੀ ਹੋਈ ਕੱਟੀ ਇਹ ਹੈਗੀ ਆ। ਤੇ ਝੋਟੀ ਦੇ ਥਣ ਚਾਰੇ ਇੱਕੋ ਜਿਹੇ ਪੂਣੀਆਂ ਵਰਗੇ ਮੋਟੇ ਥਣ ਆ, ਚੋਣ ਚ ਪੋਲੀ ਆ ਤੇ ਗੰਨੇ ਵਾਂਗ ਝੋਟੀ ਦੀਆਂ ਧਾਰਾਂ, ਸਿੰਗਾਂ ਦੀ ਕੁੰਡੀ ਤੇ ਰੰਗ ਦੀ ਬਿਲਕੁਲ ਕਾਲੀ, ਪੂਛ ਲੰਮੀ ਤੇ ਝੋਟੀ ਦੀ ਵੇਲ ਵਿੱਚ ਵੀ ਝੋਟੀ ਬਹੁਤ ਲੰਮੀ ਆ ਤੇ ਕੱਦ ਕਾਠ ਵੀ ਝੋਟੀ ਦਾ ਆਮ ਝੋਟੀਆਂ ਨਾਲੋਂ ਵੱਧ ਦੱਸਿਆ ਜਾਂਦਾ, ਦੇਖਿਆ ਗਿਆ। ਤੇ ਝੋਟੀ ਦੇ ਇੱਕ ਗੱਲ ਜਿਹੜੀ ਬਾਈ ਨੇ ਦੱਸੀ ਸੀ ਆਪਾਂ ਨੂੰ ਚਾਹ ਪੀਂਦਿਆਂ ਨੂੰ, ਇਹ ਝੋਟੀ ਦੇ ਦੁੱਧ ਤੇ ਆਮ ਦੁੱਧਾਂ ਦੇ ਨਾਲੋਂ, ਆਮ ਝੋਟੀਆਂ ਨਾਲੋਂ, ਮੱਝਾਂ ਨਾਲੋਂ ਇਹ ਝੋਟੀ ਦੇ ਦੁੱਧ ਤੇ ਘਿਓ ਵੀ ਜ਼ਿਆਦਾ ਆਉਂਦਾ। ਤੇ ਬਾਕੀ ਗੱਲਬਾਤ ਆਓ ਆਪਾਂ ਖਾਲਸਾ ਜੀ ਨਾਲ, ਗੁਰਪ੍ਰੀਤ ਸਿੰਘ ਖਾਲਸਾ ਨਾਲ ਕਰਕੇ ਤੁਹਾਨੂੰ ਸਾਰੀ ਸਮਝਾਉਣੇ ਆ। ਤੇ ਕਰੋ ਗੱਲ ਬਾਈ ਜੀ ਨਾਲ, ਆਪਾਂ ਕਰਦੇ ਹਾਂ। ਹਾਂਜੀ ਖਾਲਸਾ ਜੀ, ਜਿਹੜੀ ਆਪਣੀ ਇਹ ਝੋਟੀ ਆ ਵੇਚਣ ਵਾਲੀ, ਤੇ ਇਹ ਕਿੰਨਵੇਂ ਸੂਏ ਆ ਜੀ?
ਇਹ ਬਾਈ ਤੀਜੇ ਸੂਏ ਆ।
ਤੀਜੇ ਸੂਏ, ਆਪਣੇ ਘਰ ਦੀ ਪਾਲੀ ਆ ਕੱਟੀ ਹੈ ਜੀ?
ਹਾਂ ਹਾਂ, ਇਹ ਘਰ ਦੀ ਪਾਲੀ ਜੀ।
ਆਪਦੇ ਇੱਥੇ ਜਨਮ ਹੋਇਆ ਸੀ ਇਹਦਾ?
ਹਾਂ ਹਾਂ ਹਾਂ।
ਠੀਕ ਆ ਜੀ, ਇਹ ਘਰ 'ਚ ਹੀ ਜਨਮ ਹੋਇਆ।
ਹਾਂ।
ਤੇ ਆਪਦੇ ਹੱਥੀਂ ਪਾਲ ਕੇ ਤੇ ਹੁਣ ਤੀਜਾ ਸੂਆ ਤੁਹਾਡੇ ਕੋਲ ਹੀ ਸੂਪੀ?
ਹਾਂ ਹਾਂ, ਇਹ ਪਹਿਲੇ ਸੂਏ ਉਹ ਕੱਟੀ ਖੜੀ ਆ ਇੱਧਰ।
ਠੀਕ ਆ ਜੀ।
ਉਹ ਆ ਦੂਜੇ ਸੂਏ ਕੱਟਾ ਦਿੱਤਾ ਇਹਨੇ, ਉਹ ਅਸੀਂ ਵੇਚਤਾ ਸੀਗਾ। ਤੇ ਹੁਣ ਜਿਹੜੀ ਸੂਈ ਆ ਹੁਣ ਉਹ ਕੱਟੀ ਬੈਠੀ ਆ, ਕੱਲ ਸੂਈ ਆ ਤੇ ਇਹ ਹੁਣ ਤੀਜੇ ਸੂਏ ਸੂਈ ਆ।
ਹੁਣ ਤੀਜੇ ਸੂਏ ਕੱਟਾ, ਪਹਿਲੀ ਕੱਟੀ ਦਿੱਤੀ, ਦੂਜਾ ਕੱਟਾ।
ਹਾਂ।
ਕੱਟਾ ਵੇਚਤਾ ਤੇ ਆ ਤੀਜੀ ਕੱਟੀ ਆ।
ਹੁਣ ਕੱਟੀ ਦਿੱਤੀ ਆ।
ਠੀਕ ਆ ਜੀ। ਤੇ ਕੀ ਕੌੜ ਕੂੜ ਕਿਵੇਂ ਆ ਜੀ ਜਾਂ ਸੀਲ?
ਜਮਾਂ ਨਹੀਂ ਕੌੜ ਬਈ, ਆ ਸਮਾਂ ਦੂਜੀ ਦਾ ਮਾੜੀ ਜਿਹੀ ਕੌੜ ਆ ਸਾਡੀ ਝੋਟੀ।
ਅੱਛਾ ਜੀ।
ਤੇ ਇਹਦਾ ਬਹੁਤ ਵਧੀਆ। ਇਹ ਮੰਨ ਲਾ ਆ ਵੀ ਇਹ ਪਿਛਲੇ ਸਾਲ ਮੰਨ ਲਾ ਵੀ ਪਹਿਲੇ ਸੂਏ ਤਾਂ ਇਹਨੇ ਘੱਟ ਹੀ ਤੱਕ ਦਸ ਗਿਆਰਾਂ ਕਿਲੋ ਤੋਂ, ਪਿਛਲੇ ਸਾਲ ਅਸੀਂ ਚੌਦਾਂ ਲੀਟਰ ਤੋਂ ਪੰਦਰਾਂ ਲੀਟਰ ਦੇ ਆਸੇ-ਪਾਸੇ ਕੱਢਦੇ ਰਹੇ ਹਾਂ।
ਚੌਦਾਂ ਤੋਂ ਪੰਦਰਾਂ ਲੀਟਰ ਦੂਜੇ ਸੂਏ 'ਚ?
ਦੂਜੇ ਸੂਏ।
ਠੀਕ ਹੈ ਜੀ।
ਹਾਂ।
ਤੇ ਹੁਣ ਤੀਜੇ ਸੂਏ ਦੀ ਕੀ ਸੰਭਾਵਨਾ ਰੱਖਦੇ?
ਸਾਨੂੰ ਆਇਆ ਵੀ ਪੰਦਰਾਂ ਤੋਂ ਉੱਤੇ ਜਾਊਗੀ ਇਹ ਐਰਕੀ, ਥੋੜੀ ਜਿਹੀ ਅਸੀਂ ਸਾਰਾ ਸੇਵਾ ਵੀ ਵੱਧ ਕੀਤੀ ਆ।
ਠੀਕ ਹੈ ਜੀ।
ਤੇ ਐਰਕੀ ਮੈਂ ਤਾਂ ਸਾਨੂੰ ਵੀ ਪੰਦਰਾਂ ਨੂੰ ਟੱਪੂਗੀ ਆਰਾਮ ਨਾਲ।
ਜਣੀ ਦੀ ਜਿਹੜੇ ਦੂਜਾ ਸੂਆ ਉਦੋਂ ਮੀਡੀਅਮ ਜੀ ਦੀ ਸੇਵਾ ਦੇ ਨਾਲ।
ਉਦੋਂ ਸਾਡੀ ਗੌਰ ਨਹੀਂ ਸੀ ਇੰਨੀ ਪਸ਼ੂਆਂ ਦੀ।
ਠੀਕ ਹੈ, ਠੀਕ ਆ।
ਹਾਂ, ਉਦੋਂ ਇੱਕ ਤਾਂ ਆਇਆ ਵੀ ਸਾਡਾ ਪੱਠਿਆਂ ਪੁੱਠਿਆਂ ਦਾ ਨਹੀਂ ਇੰਨਾ ਅਰੇਂਜਮੈਂਟ ਕਰ ਸਕਿਆ ਮੈਂ।
ਠੀਕ ਹੈ ਜੀ।
ਤੇ ਇੱਕ ਬਾਪੂ ਮੇਰਾ ਬਿਮਾਰ ਸੀਗਾ, ਤਾਂ ਹੀ ਕਰਕੇ ਪਸ਼ੂਆਂ ਦੀ ਸਾਂਭ ਸੰਭਾਲ ਨਹੀਂ ਕਰੀ।
ਠੀਕ ਹੈ, ਠੀਕ।
ਹੁਣ ਇੱਕ ਇਹਦੇ 'ਚ ਹੋਰ ਹੁਣ ਮੱਝ ਸਾਡੀ ਦੂਜੀ ਵਧੀਆ ਘਰ ਦੀ ਆ, ਤੇ ਪਰ ਇਹ ਮੰਨ ਲਾ ਵੀ ਇਹਦੇ 'ਚ ਇੱਕ ਹੋਰ ਸਿਫਤ ਆ ਵੀ ਇਹਦਾ ਆਮ ਮੱਝਾਂ ਦੇ ਨਾਲੋਂ ਘਿਓ ਵੀ ਵੱਧ ਆਉਂਦਾ ਹੈਗਾ।
ਠੀਕ ਹੈ ਜੀ।
ਹਾਂ, ਘਿਓ ਦੇ ਤਾਂ ਢੇਰ ਲਾ ਜਾਂਦੀ ਇਹ, ਮੰਨ ਲਾ ਐਂ ਦੂਜੀ ਮੱਝ ਦੇ ਆਮ ਨਾਲੋਂ ਕਿਲੋ ਘਿਓ ਵੱਧ ਆਉਂਦਾ ਹੋਊਗਾ।
ਦੁੱਧ ਤੇ ਘਿਓ ਵੱਧ ਆਉਂਦਾ ਆਮ। ਠੀਕ ਹੈ ਜੀ।
ਹਾਂ।
ਤੇ ਇਹ ਹੁੰਦੇ ਆ ਕਈ ਪਸ਼ੂਆਂ 'ਚ ਗੁਣ ਵੀ।
ਨਹੀਂ, ਆ ਦੂਜੀ ਆ ਸਾਡੀ ਝੋਟੀ, ਉਹਦਾ ਘਿਓ ਨਹੀਂ ਐਡਾ ਖਾਸ ਆਉਂਦਾ, ਜਿਵੇਂ ਆਮ ਨਾਰਮਲ ਆ। ਇਹਦਾ ਭੈਣ ਨਾਲ ਐਂ ਸਾਨੂੰ ਤਾਂ ਲੱਗੂ ਜਿਵੇਂ ਅੱਧੋ ਸੁੱਧੀ ਘਿਓ ਬਣੀ ਜਾਂਦਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂ
ਜਾਣੀ ਦੀ ਉਸ ਹਿਸਾਬ ਨਾਲ ਦੁੱਧ ਵੀ ਬਹੁਤ ਆ ਤੇ ਘਿਓ ਵੀ ਬਹੁਤ ਆ।
ਹਾਂ।
ਬਾਕੀ ਸੇਵਾ ਦੇ ਹਿਸਾਬ ਨਾਲ ਵਾਧਾ ਘਟਦਾ ਰਹਿੰਦਾ।
ਹੂੰ ਇਹ ਯਾਰ ਅਸਲ ਦੇ ਵਿੱਚ ਨਾ ਅਸੀਂ ਵੇਚਣੀ ਨਹੀਂ ਚਾਹੁੰਦੇ ਸੀਗੇ।
ਅੱਛਾ ਜੀ।
ਸਾਡੀ ਘਰ ਦੀ ਝੋਟੀ ਆ ਦੂਜੀ। ਅਸਲ ਦੇ ਵਿੱਚ ਸਾਡੇ ਹੁਣ ਇੱਕ ਤਾਂ ਉਹ ਪਹਿਲਾਂ ਝੋਟੀ ਸੂਈ ਵੀ ਆ, ਉਹ ਦੁੱਧ ਹੈ ਨਹੀਂ ਸੀਗਾ, ਸਾਨੂੰ ਐਂ ਸੀਗਾ ਵੀ ਆਪਣੇ ਦੁੱਧ ਹੈ ਨਹੀਂ ਯਾਰ, ਦੁੱਧ ਹੋ ਗਿਆ, ਅਸੀਂ ਮੁੱਲ ਲੈਂਦੇ ਸੀ।
ਹਾਂਜੀ। ਹਾਂ।
ਉਦੋਂ ਬਾਅਦ ਫਿਰ ਉਹ ਸੂਪੀ ਅਸੀਂ ਘਰੇ ਰੱਖ ਲਈ, ਉਹਨੂੰ ਹੁਣ ਢਾਈ ਤਿੰਨ ਮਹੀਨੇ ਹੋ ਗਏ। ਹੁਣ ਇਹ ਸੂਪੀ ਆ ਤੇ ਹੁਣ ਉਹ ਡੇਢ ਮਹੀਨਾ ਉਹ ਗਾਂ ਸਾਡੇ ਕੋਲ ਇੱਕ ਬੱਚੀ ਆ, ਉਹ ਵੀ ਸੂਣ ਵਾਲੀ ਆ।
ਹਾਂ। ਠੀਕ ਹੈ ਜੀ।
ਫਿਰ ਹੁਣ ਤਿੰਨ ਪਸ਼ੂ ਲਵੇਰੇ ਹੋ ਜਾਣਗੇ। ਫਿਰ ਸਾਨੂੰ ਐਂ ਵੀ ਯਾਰ ਇੰਨਾ ਤੋਂ ਆਪਾਂ ਕੀ ਕਰਾਉਣਾ ਗਾ, ਵੀ ਆਪਣਾ ਥੋੜ੍ਹਾ ਜਿਹਾ ਮੰਨ ਲਓ ਆਹ ਘਰ ਦਾ ਵੀ ਸਿਸਟਮ ਠੀਕ ਹੀ ਆ, ਦੋ ਪਸ਼ੂ ਸਾਂਭਣ ਵਾਲਾ ਪ੍ਰੋਗਰਾਮ ਆ, ਇੱਕ ਆਪਣਾ ਇਕੱਲੇ ਬੰਦੇ ਕਰਕੇ ਕਾਰੋਬਾਰ ਉਹੋ ਜਿਹਾ ਵੀ।
ਠੀਕ ਹੈ। ਹਾਂਜੀ ਹਾਂਜੀ ਹਾਂਜੀ। ਆਹ ਠੀਕ ਹੈ ਜੀ। ਜਾਣੀ ਦੀ ਆਪਣਾ ਪਸ਼ੂ ਵੱਧ ਹੋਣ ਕਰਕੇ ਤੇ ਬਾਕੀ ਘਰ ਦਾ ਕੰਮ ਉਹ ਜਾਂ ਇੱਕ ਬੰਦਾ ਇਕੱਲਾ ਕਰਕੇ ਉਹ ਸਿਸਟਮ ਦੇ ਹਿਸਾਬ ਨਾਲ ਆਪਦਾ ਸੈਟਿੰਗ ਕਰ ਰਹੇ ਆ।
ਹਾਂ ਫਿਰ ਹਾਂ ਹਾਂ।
ਕੋਈ ਐਂ ਨਹੀਂ ਗੱਲ ਵੀ ਕਹਿਣ ਦਾ ਮਤਲਬ ਵੀ ਜਾਂ ਕੋਈ ਇਹ 'ਚ ਨੁਕਸ ਆ ਜਾਂ ਕੋਈ ਇਹ ਕੌੜ ਆ, ਕੋਈ ਇਹੋ ਜਿਹੀਆਂ ਗੱਲਾਂ ਹੈ ਨਹੀਂ ਗੀਆਂ।
ਨਹੀਂ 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 ਨਾ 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 ਨੁਕਸ ਨੁਕਸ ਕੋਈ ਨਹੀਂ, ਇੱਕ ਪੈਸੇ ਦਾ ਵੀ
ਹਾਂ, ਬਾਕੀ ਇਹ ਆ ਕੋਈ ਵਪਾਰੀ ਦੇ ਘਰ ਹੈ ਨਹੀਂ ਤੇ ਆਪਦੇ ਘਰ ਦਾ ਪਸ਼ੂ ਆ।
ਨਾ ਨਾ। ਆਪਣੀ
ਤੇ
ਆਪਣੀ ਘਰ ਦੀ ਉਹ ਪਹਿਲਾਂ ਸੂਈ ਆਵੇ, ਉਹਨੇ ਕੱਟੀ ਦਿੱਤੀ ਆ ਇਹਨੇ ਵੀ, ਤੇ ਇਹ ਵੀ ਵਧੀਆ।
ਹਾਂਜੀ।
ਹੁਣ ਸਾਨੂੰ ਉਹ ਦੁੱਧ ਦੀ ਦਿੱਕਤ ਸੀਗੀ, ਤਾਂ ਹੀ ਕਰਕੇ ਅਸੀਂ ਹੁਣ ਸਾਨੂੰ ਐ ਵੀ ਉਹਨੇ ਪੈਸੇ ਉਹਨੇ ਵਟਾਉਣੇ ਨਹੀਂ ਗੇ ਵੀ ਚੱਲ ਅਸੀਂ ਉਹਨੂੰ ਸੂਈ ਨੂੰ ਬਾਹਲਾ ਚਿਰ ਹੋ ਗਿਆ।
ਹਾਂ, ਉਹ ਜ਼ਿਆਦਾ ਟਾਈਮ ਹੋ ਗਿਆ ਸੂਈ ਨੂੰ।
ਤੇ ਇੱਕ ਉਹ ਬੱਚੀ ਆ ਸਾਡੇ ਹੁਣ ਸੂਣ ਵਾਲੀ।
ਹਾਂਜੀ ਹਾਂਜੀ ਹਾਂਜੀ।
ਫਿਰ ਮੈਂ ਕਿਹਾ ਵੀ ਤਿੰਨ ਪਸ਼ੂਆਂ ਦੀ ਸਾਂਭ ਸੰਭਾਲ ਦਾ ਔਖਾ ਹੋ ਜਾਂਦਾ, ਵੀ ਚੱਲ ਆਪਾਂ ਦੋ ਕੀ ਬਹੁਤ ਆ, ਦੋਵਾਂ ਦੀ ਵਧੀਆ ਸੇਵਾ ਹੋ ਜਾਂਦੀ ਆ, ਬਾਹਲਿਆਂ ਦੀ ਸੇਵਾ ਨਹੀਂ ਹੁੰਦੀ ਗੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ। ਤੇ ਇਹਦਾ ਕੀ ਮੁੱਲ ਬਾੜੀ ਰੱਖਿਆ ਜੀ ਆਪਾਂ?
ਮੁੱਲ ਆਪਾਂ ਬਾਈ ਦੋ ਲੱਖ ਪੱਚੀ ਹਜ਼ਾਰ ਰੁਪਈਆ ਰੱਖਿਆ।
ਦੋ ਲੱਖ ਪੱਚੀ ਹਜ਼ਾਰ।
ਹਾਂ।
ਤੇ ਇਦੋਂ ਪਹਿਲਾਂ ਕੋਈ ਵੇਖਣ ਆਇਆ ਜਾਂ ਕੋਈ ਹਜੇ ਤੀਕਰ ਨਹੀਂ?
ਨਹੀਂ, ਹਜੇ ਆਪਾਂ ਕਿਸੇ ਨਾਲ ਨਹੀਂ ਗੱਲ ਕਰੀ।
ਹਜੇ ਕਿਸੇ ਨਾਲ ਕੋਈ ਗੱਲ ਨਹੀਂ।
ਨਾ ਨਾ, ਇੱਕ ਦੋ ਬੰਦੇ ਮੂੰਹ ਮੱਥੇ ਵਾਲੇ ਨੂੰ ਵਿਖਾਈ ਸੀਗੀ ਮੈਂ ਵੀ ਯਾਰ ਆਪਣੀ ਆਹ ਮਤਲਬ ਐਂ ਵਿੱਚ ਉਹ ਸੂਣ ਵਾਲੀ ਸੀਗੀ।
ਠੀਕ ਹੈ ਜੀ, ਠੀਕ। ਹਾਂਜੀ। ਰਾਏ ਦੇ ਤੌਰ 'ਤੇ।
ਹਾਂ, ਰਾਏ ਤੌਰ ਤੇ ਲਿਹਾਜ਼ ਵਾਲੇ ਬੰਦੇ ਨੂੰ ਬੁਲਾਇਆ ਸੀਗਾ ਤੇ ਉਹ ਰੇਟ ਰੂਟ ਦਾ ਜਾਣੇ ਆਪਾਂ ਕੋਈ ਕਿਸੇ ਨਾਲ ਕੋਈ ਗੱਲ ਨਹੀਂ ਕਰੀ।
ਠੀਕ ਹੈ ਜੀ। ਜਿਹੜਾ ਹੁਣ ਵੀਡੀਓ ਵੇਖ ਕੇ ਆਊਗਾ ਕੋਈ, ਉਹਨੂੰ ਛੋੜ ਛੱਪਾ ਕੋਈ ਮੌਕੇ?
ਕੋਈ ਨਹੀਂ, ਉਹਦਾ ਜਿਹੋ ਜਿਹਾ ਕੋਈ ਹੋਊਗਾ ਆਪਾਂ ਉਹੋ ਜਿਹੀ ਕਰ ਲਾਂਗੇ ਗੱਲਬਾਤ, ਐਂ ਕੋਈ ਗੱਲ ਨਹੀਂ।
ਠੀਕ ਹੈ ਜੀ। ਨਹੀਂ ਕੋਈ ਇੱਕ ਲਖੀਰ ਵੀ ਨਹੀਂ ਖਿੱਚੀ ਤੇ ਇਹ ਵੀ ਨਹੀਂ ਗੱਲ ਵੀ।
ਹਾਂ, ਨਹੀਂ ਨਹੀਂ, ਐਂ ਕੋਈ ਗੱਲ ਨਹੀਂ। ਰੇਟ ਤਾਂ ਫਿਰ ਐਂ ਯਾਰ ਆਪਾਂ ਨੂੰ ਦੱਸਣਾ ਹੀ ਪਊਗਾ ਨਾ ਰੇਟ ਤੋਂ ਬਿਨਾਂ, ਠੀਕ ਆ ਨਾ।
ਹਾਂਜੀ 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 ਹਾਂਜੀ। ਠੀਕ ਹੈ ਜੀ। ਦੋ ਲੱਖ ਤੇ ਪੱਚੀ ਹਜ਼ਾਰ ਰੁਪਈਆ ਅੱਜ ਆਪਾਂ ਇਹਦਾ ਮੁੱਲ ਰੱਖ ਰਹੇ ਹਾਂ ਜੀ।
ਹਾਂ। ਹੂੰ
ਬਾਕੀ ਜਿਹੜਾ ਬੰਦਾ ਵੀਡੀਓ ਵੇਖ ਕੇ ਆਊਗਾ, ਉਹਦੇ ਲਈ ਸਪੈਸ਼ਲ ਛੂਟ ਵੀ ਕਰਾਵਾਂਗੇ ਭਾਵਾਂ ਦੀ ਮੌਕੇ 'ਤੇ।
ਹਾਂ,
ਉਸ ਟਾਈਮ 'ਤੇ ਮੈਨੂੰ ਫੋਨ ਲਾ ਲਿਓ। ਮੇਰਾ ਫੋਨ ਨੰਬਰ ਆ ਬਾਨਵੇਂ ਪੰਜ ਚੁਹੱਤਰ ਟ੍ਰਿਪਲ ਜ਼ੀਰੋ ਛਿਆਸੀ। ਅਤੇ
ਇੰਨਾ ਜ਼ਰੂਰ ਆ ਯਾਰ, ਜੇ ਮੰਨ ਲਾ ਘਰੇ ਰੱਖਣ ਵਾਲਾ ਕੋਈ ਲੈ ਜੇ ਤਾਂ ਵਧੀਆ, ਦੁੱਧ ਵਾਲਾ ਪਸ਼ੂ ਵਪਾਰੀਆਂ ਵਪੂਰੀਆਂ ਵਾਲਾ ਇੱਦਾਂ ਨਹੀਂ ਹੈਗਾ। ਜੇ ਘਰੇ ਸੇਵਾ ਕਰਨ ਵਾਲਾ ਬੰਦਾ ਹੋਵੇ ਨਾ, ਦੁੱਧ ਪੀਣ ਵਾਲਾ, ਉਹਦੇ ਵਾਸਤੇ ਮਤਲਬ ਦੁੱਧ ਨਹੀਂ ਮੁੱਕਦਾ ਘਰੋਂ।
ਹਾਂਜੀ ਹਾਂਜੀ। ਜਾਣੀ ਤੁਸੀਂ ਆਪਦੇ ਮੂੰਹ ਮੱਥੇ ਵਾਲੇ ਖਿਆ ਖਾਸ ਬੰਦੇ ਨੂੰ ਦੇ ਕੇ ਇਹ ਝੋਟੀ ਖੁਸ਼ ਆ।
ਹਾਂ, ਜੇ ਘਰੇ ਕਿਸੇ ਦੇ ਜਾਵੜੇ ਤਾਂ ਵਧੀਆ ਗੱਲ ਆ।
ਠੀਕ ਠੀਕ ਹੈ, ਠੀਕ ਹੈ ਜੀ, ਠੀਕ ਆ।
ਹਾਂ।
ਤੇ ਖਾਲਸਾ ਜੀ, ਆਪਣਾ ਫੋਨ ਨੰਬਰ ਬੋਲ ਦਿਓ ਜੀ ਇੱਕ ਵਾਰ।
ਫੋਨ ਮੇਰਾ ਅਠਾਨਵੇਂ ਸੱਤ ਸਤਾਈ ਪੰਜਾਹ ਦੋ ਪਝੱਤਰ।
ਹਾਂਜੀ। ਅਠਾਨਵੇਂ ਸੱਤ ਸਤਾਈ ਪੰਜਾਹ ਦੋ ਪਝੱਤਰ।
ਹਾਂ, ਤੇ ਆਪਣਾ ਭੂਤਾਂ ਵਾਲੇ ਖੂਹ ਦੇ ਨੇੜੇ ਘਰ ਆ, ਇੱਥੇ ਭਗਤਾ ਪੱਤੀ ਆ, ਭਗਤਾ ਹੀ ਪਿੰਡ ਹੈਗਾ।
ਠੀਕ ਹੈ ਜੀ।
ਪਿੰਡ ਭਗਤਾ ਭਾਈ ਕਾ ਤੇ ਪੱਤੀ ਵੀ ਭਗਤਾ, ਭੂਤਾਂ ਵਾਲੇ ਖੂਹ ਦੇ ਨੇੜੇ ਘਰ ਆ।
ਹੂੰ। ਹਾਂ।
ਤੇ ਇੱਧਰ ਵੱਜਦੀ ਆ ਬੋਹੜ ਵਾਲੀ ਧਰਮਸ਼ਾਲਾ ਘਰ ਦੇ ਨੇੜੇ ਇੱਕ, ਤੇ ਇਹ ਦੋਨੇ ਚੀਜ਼ਾਂ ਨੇੜੇ ਹੀ ਪੈਂਦੀਆਂ, ਖੂਹ ਭੂਤਾਂ ਵਾਲਾ ਤੇ ਬੋਹੜ ਵਾਲੀ ਧਰਮਸ਼ਾਲਾ।
ਹਾਂ, ਉਹ ਉਹ ਕੋਲੇ ਆ ਜਮਾਂ। ਹੂੰ।
ਪੱਤੀ ਭਗਤਾ ਗੁਰਪ੍ਰੀਤ ਸਿੰਘ ਖਾਲਸਾ, ਜਿੱਥੋਂ ਮਰਜ਼ੀ ਪੁੱਛ ਕੇ ਆਪਾਂ ਘਰੇ ਪਹੁੰਚ ਸਕਦੇ ਹਾਂ ਬਾਈ ਜੀ। ਤੇ ਝੋਟੀ ਦੇ ਦਰਸ਼ਨ ਤੁਸੀਂ ਪਾ ਹੀ ਲਏ ਆ, ਤੇ ਬਾਕੀ ਇੱਥੇ ਪਹੁੰਚ ਕੇ ਦਰਸ਼ਨ ਪਾ ਕੇ, ਤੇ ਜੋ ਗੱਲ ਬੋਲੀ ਆ ਉਹਦੇ ਵਿੱਚ ਕੋਈ ਇਹ ਗਲਤ ਫਲਤ ਨਹੀਂ। ਕੋਈ ਦੂਰੋਂ ਚੱਲ ਕੇ ਆਉਂਗੇ ਤਾਂ ਇੱਥੇ ਆ ਕੇ ਆਏ ਨਹੀਂ ਵੀ ਕੋਈ ਗੱਲ ਦਾ ਫਰਕ ਸਰਕ ਨਿਕਲੂਗਾ। ਤੇ ਜਿਹੜੀ ਝੋਟੀ ਦੀ ਵੀਡੀਓ ਦਿਖਾਈ ਆ, ਇਹੀ ਤੁਹਾਨੂੰ ਝੋਟੀ ਮੌਕੇ 'ਤੇ ਮਿਲੂਗੀ। ਕਈ ਵਾਰ ਵੀਡੀਓ ਹੋਰ ਦੀ ਹੁੰਦੀ ਆ, ਮੁੜ ਕੇ ਹੱਥ ਹੋਰ ਲਈ ਕਰ ਦਿੰਦੇ, ਉਹ ਗੱਲਾਂ ਨਹੀਂ ਹੋਣਗੀਆਂ।
ਨਾ ਨਾ, ਆਪਣੇ ਕੋਲੇ ਆ ਦੋ ਹੀ ਝੋਟੀਆਂ ਆਈਆਂ, ਇੱਕ ਸੂਈ ਵੀ ਆ ਇੱਕ ਪਾਸੇ, ਇਹ ਕੱਲ੍ਹ ਸੂਈ ਆ।
ਹਾਂਜੀ ਹਾਂਜੀ। ਤੇ ਦੋ ਹੀ ਝੋਟੀਆਂ, ਕੋਈ ਇਹ ਵੀ ਨਹੀਂ ਗੱਲ ਵੀ ਕੋਈ ਤੁਹਾਨੂੰ ਪਿੰਡ ਚੋਂ ਕਿਸੇ ਤੋਂ ਪੁੱਛੋਗੇ ਆ ਕੇ ਤਾਂ ਕੋਈ ਇਹ ਕਹਿ ਦੂਗਾ ਵੀ ਉਹ ਵਪਾਰ ਕਰਦਾ।
ਨਾ ਨਾ।
ਬਿਲਕੁਲ ਘਰ ਦੀ ਝੋਟੀ ਆ, ਘਰੇ ਰੱਖਣ। ਬਾਈ ਜੀ ਦੇ ਨਾਲ ਫੋਨ 'ਤੇ ਜਦੋਂ ਮਰਜ਼ੀ ਗੱਲ ਕਰ ਲਿਓ, ਸੁਬਾਹ ਸੱਤ ਵਜੇ ਤੋਂ ਬਾਅਦ ਤੇ ਸ਼ਾਮ ਨੂੰ ਅੱਠ ਵਜੇ ਤੋਂ ਪਹਿਲਾਂ, ਇਸ ਟਾਈਮ 'ਤੇ ਜਦੋਂ ਮਰਜ਼ੀ ਫੋਨ ਲਾ ਲਿਓ ਬਾਈ, ਤੇ ਫੋਨ ਕੋਲ ਹੀ ਹੁੰਦਾ। ਤੇ ਧੰਨਵਾਦ ਆ ਸਾਰਿਆਂ ਦਾ ਵੀਰ। ਵੀਡੀਓ ਨੂੰ ਗਾਂਹ ਵੀ ਸ਼ੇਅਰ ਕਰ ਦਿਓ, ਜਿਹੜਾ ਕੋਈ ਵੀਰ ਕਿਸੇ ਨੂੰ ਚਾਹੀਦਾ ਹੋਇਆ ਪਸ਼ੂ ਤੇ ਕੋਈ ਝੋਟੀ ਚਾਹੀਦੀ ਹੁੰਦੀ ਆ ਕਿਸੇ ਦੇ, ਵੀਡੀਓ ਕੰਮ ਆ ਜਾਂਦੀ ਆ, ਤੇ ਇੰਨੇ ਨਾਲ ਅਗਲੇ ਨੂੰ ਪਤਾ ਲੱਗ ਜਾਂਦਾ ਕਿੱਥੇ ਕੀ ਚੀਜ਼ ਆ। ਧੰਨਵਾਦ ਆ ਵੀਰ ਸਾਰਿਆਂ ਦਾ।